ਸਾਹਮਣੇ ਕਰ ਲਾ ਬੈਠੇ ਸੇਰ ਨੂੰ ਸਾਰਾ ਇਹ ਇਧਰ ਵੇਖੋ ਪੱਪੂ ਭਾਜੀ ਮੈਂ ਪਰਮੋਦ ਬੱਬਰ ਬੀਟਾ ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਾ ਕਾਲੀਦਵਾਰੇ ਵਾਲੀ ਮਹਾਰਾਣੀ ਦਾ ਮਾ ਭਗਵਤੀ ਸ਼ੈਲ ਪੁਤਰੀ ਅੱਜ ਪਹਿਲਾ ਨਰਾਤਾ ਹੈ ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁੱਖਣਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਇਸ ਸਾਲ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਨੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਦਲੰਗੂਰ ਬੰਦੇ ਨੇ ਅੰਬਰਸਾਰ ਤੇ ਬਟਾਲੇ ਤੇ ਮਹਾਮਾਇ ਜੀ ਬੜੀ ਕਿਰਪਾ ਸਭ ਦੀ ਸੁਖਨਾ ਪੂਰੀ ਹੁੰਦੀ ਆ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖੜਾਉਂਦੀ ਆ ਤੇ ਸਾਰਿਆਂ ਨੇ ਸੁਖਨਾ ਸੁਖ ਕੇ ਆ ਕੇ ਦਲੰਗੂਰ ਬਣਾਉਂਦੇ ਆ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤਾਂ ਦਰਸਤੀ ਮਿਲਦੀ ਹੈ ਤੇ ਮਹਾਮਾਇ ਦੀ ਬਹੁਤ ਕਿਰਪਾਵੰਦੀ ਆ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਸ਼ੀਰਵਾਸ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਜ ਇੱਕ ਮਾਦੀ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤੇ ਆ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ ਆਪਣੀ ਆਪਣੀਆਂ ਅਰਦਾਸਾਂ ਕਰ ਰਹੀ ਹੈ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮਤਲਬ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਹੈ ਮਹਾਰਾਣੀ ਦੀ ਚਰਨਾ ਦੇ ਵਿੱਚ ਅਰਦਾਸ ਲੈ ਕੇ ਆਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੇ ਤੇ ਮਹਾਰਾਣੀ ਦੇ ਚੰਨਾ ਦੇ ਵਿੱਚ ਦੋ ਸ਼ਬਦ ਰੱਖਾਂਗੇ ਉਹ ਦੀਵਾ ਚੰਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾਂ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਖਸ਼ਬੋ ਚੰਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲিয়ে ਦਿਵਾ ਚੰਨ ਦਾ ਜਗੇ ਹਵਾ ਪੁਰ ਦੀ ਬਗੇ ਫੁਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਉਹਦੇ ਦਰ ਚੋਲੀ ਆੜਦਾ ਹਾਸਾ ਪੂਰੀਆਂ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈਓ ਉਸ ਕੋ ਲੋ ਪਿਆਰ ਚੱਲੀਏ دیਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮੇਰਾ ਨਾਮ ਪੱਪੂ ਗੰਜਾ ਤੇ ਹਾਂਜੀ ਮਾਤਾ ਨੰਦਨ ਮੰਦਿਰ ਜੋ ਵੀ ਲੋਕ ਆਉਂਦੇ ਆ ਆਪਣੀ ਮਾਹ ਭਾਵਨਾ ਲੈ ਕੇ ਸ਼ਰਦਾ ਭਾਵਨਾ ਦਾ ਮਾਤਾ ਰਣ ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੀ ਹੈ ਜੋ ਮੰਗੇ ਮਹਾਰਾਣੀ ਜਿੰਦੀ ਆ ਜਿਵੇਂ ਮੰਤਰ ਆ ਮਾਤਾ ਰਾਣੀ ਜਨ ਲੰਗੂੜ ਮਾਤਾ ਰਾਣੀ ਜਨ ਨੱਚਦੇ ਹਮ ਦੇ ਆ ਤਾਂ ਕੋਲੇ ਮਹਾਰਾਣੀ ਕੋ ਜੋ ਮੰਗ ਲਿਆ ਮਿਲ ਗਿਆ ਮਠਿਆਮਰਾ ਤਾਂ ਜੇ ਮ ਬੱਚੇ ਚੋੜ ਲਿਆ ਤੁਹਾਡੇ ਘਰ ਬੱਚਾ ਹੋਵੇ ਮਹਾਰਾਣੀ ਆਪਾਂ ਉਹਨੂੰ ਲੰਗੂੜ ਬਣਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਵਾਂਗੇ ਪਾਲੀਗਰ ਮੰਦਰ ਕਿੰਨਾ ਕੁ ਪੁਰਾਣਾ ਆ ਜੇ ਕਿਸੇ ਕਿਸੇ ਮੰਦਰ ਕੋਲ ਆ ਹਾਂ ਕਾਲ ਕਰੰਦ ਹੈ ਇੱਕ ਕੱਟੇ ਦੀ ਕਾਲ ਕਰੰਦ ਹੈ ਇੱਕ ਕੱਟੇ ਪਟਿਆਲੇ ਜਿਆ